ਨਹੀਂ ਕਰ ਸਕਦਾ, ਦੁਨੀਆ ਦਾ ਮਾਲਕ ਹੈ, ਜਿਹਦੇ ਕੋਲੇ ਖੰਡਾਂ ਬ੍ਰਹਮੰਡਾਂ ਦੀ ਮਾਇਆ ਪਈ ਹੈ। ਤੇ ਮਰਦਾਨਾ ਜਿਵੇਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਤੋਂ ਮੰਗ ਕਰਦਾ, ਉਹਨਾਂ ਲਾਈਨਾਂ ਨੂੰ ਮੇਰੇ ਸਾਥੀ ਬੇਨਤੀ ਇਉਂ ਕਰਦੇ ਆ।
ਭਾਈ ਮਰਦਾਨੇ ਨੇ ਆਪਣੇ ਗਲ ਵਿੱਚ ਪੱਲੂ ਪਾਇਆ, ਸਤਿਗੁਰ ਗੁਰੂ ਨਾਨਕ ਦੇ ਉੱਠ ਕੇ ਚਰਨੀਂ ਸੀਸ ਨਿਵਾਇਆ।
ਹੁਣ ਛੁੱਟੀਆਂ ਬਖਸ਼ ਦਿਓ, ਆਇਆ ਲੈਣ ਘਰੋਂ ਹੈ ਲਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਮੈਂ ਘਰ ਦਾ ਮੁਖੀਆ ਹਾਂ, ਮੇਰੇ ਬਿਨ ਜਾਇਆਂ ਨਹੀਂ ਸਰਨਾ, ਕਾਰਜ ਧੀ ਰਾਣੀ ਦਾ ਪੈਣਾ ਖੁਦ ਜਾ ਕੇ ਹੈ ਕਰਨਾ।
ਜੋ ਰਸਮਾਂ ਬਾਪ ਦੀਆਂ ਜਾ ਕੇ ਅੱਜ ਮੈਂ ਫਰਜ਼ ਨਿਭਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਕਿੰਨਾ ਚਿਰ ਬੀਤ ਗਿਆ, ਕਦ ਤੋਂ ਕੋਲ ਤੁਸਾਂ ਦੇ ਆਇਆ, ਜਾ ਕੇ ਵਿੱਚ ਨਗਰੀ ਦੇ ਕਰ ਕਰ ਮੈਂ ਫੇਰਾ ਨੀ ਪਾਇਆ।
ਮੈਨੂੰ ਸ਼ੱਕ ਮੇਰੇ ਤੇ ਹਰ ਇੱਕ ਰੁੱਸਿਆ ਹੋਊ ਘਰਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਸਭ ਮੀਰਜ਼ਾਦਿਆਂ ਨੂੰ ਕਰ ਕਰ ਪੈਣ ਸੁਨੇਹੇ ਲਾਉਣੇ, ਤਾਂ ਹੀ ਧੀ ਮੇਰੀ ਨੂੰ ਕੱਪੜੇ ਦਾਜ ਵਾਸਤੇ ਆਉਣੇ।
ਸਾਡਾ ਕੰਮ ਪੁਸ਼ਤਾਂ ਚੋਂ, ਸਾਡਾ ਕੰਮ ਪੁਸ਼ਤਾਂ ਤੋਂ, ਨਗਰੀ ਚੋਂ ਮੰਗਣਾ ਤੇ ਖਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਰਾਸ਼ਨ ਤਾਂ ਭੇਜਣਗੇ ਜਾਊਂ ਜੇ ਹਰ ਇੱਕ ਦੇ ਕੋਲੇ, ਜੋ ਖੀਰ ਕੜਾਹ ਮੰਡੇ ਬਣਨੇ ਫੇਰ ਪੂਰੀਆਂ ਛੋਲੇ।
ਨਹੀਂ ਤਾਂ ਜੰਜ ਮੂਹਰੇ ਪੈ ਜੂ ਸੁੱਕਾ ਢੋਲ ਵਜਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਕੀ ਹੁਕਮ ਆਪ ਦਾ ਹੈ, ਹੁਣ ਮੈਂ ਕਦ ਤਲਵੰਡੀ ਜਾਣਾ। ਕੀ ਹੁਕਮ ਆਪ ਦਾ ਹੈ, ਹੁਣ ਮੈਂ ਕਦ ਤਲਵੰਡੀ ਜਾਣਾ। ਹੈ ਪਿਆਰੀ ਪੁੱਤਰੀ ਦੀ ਕਰਕੇ ਸ਼ਾਦੀ ਫਰਜ਼ ਨਿਭਾਵਾਂ।
ਜਜਮਾਨ ਪਾਤਸ਼ਾਹ, ਤੁਹਾਡਾ ਲੋੜਾ ਹੁਕਮ ਨਿਮਾਣਾ। ਜਜਮਾਨ ਪਾਤਸ਼ਾਹ, ਤੁਹਾਡਾ ਲੋੜਾ ਹੁਕਮ ਨਿਮਾਣਾ, ਸ਼ਾਦੀ ਸ਼ਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।
ਸਿੰਮਾ ਤੇ ਮਾਣਕ ਹੈ, ਸਾਰਾ ਹਾਲ ਮੀਰ ਨੇ ਦੱਸਿਆ, ਮਾਲਕ ਤਰਲੋਕੀ ਦਾ, ਅੱਗਿਓਂ ਖਿੜ ਖਿੜ ਕਰਕੇ ਹੱਸਿਆ।
ਕੀ ਕਿਹਾ ਰਬਾਬੀ ਨੂੰ, ਦਸ ਕਲਵੰਤ ਸ਼ਹਿਰ ਅਣਜਾਣਾ, ਸ਼ਾਦੀ ਸਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ, ਸ਼ਾਦੀ ਸਹਿਜ਼ਾਦੀ ਦੀ ਸਤਿਗੁਰ ਮੈਂ ਤਲਵੰਡੀ ਜਾਣਾ।